ਅਗਲੀ ਜਿਹੜੀ ਤੁਕ ਹੈ ਨਾ, ਬੜਾ ਧਿਆਨ ਮੰਗਦੀ ਜਗਮੋਹਨ ਸਿੰਘ ਜੀ।
ਹਾਂਜੀ।
ਦੇਖੋ ਕਿਵੇਂ ਸਵਰਗਾਂ ਨਰਕਾਂ ਨੂੰ ਰੱਦ ਕੀਤਾ ਗੁਰੂ ਅਰਜਨ ਪਾਤਸ਼ਾਹ ਨੇ। ਕਹਿੰਦੇ ਅਗਲੀ ਕਿਛ ਖਬਰ ਨਾ ਪਾਈ, ਕਹਿੰਦੇ ਕਿਸੇ ਨੂੰ ਅਗਲੀ ਖਬਰ ਦਾ ਨਹੀਂ ਪਤਾ।
ਹੂੰ।
ਰੋਵਣ ਹਾਰ ਭੀ ਉੱਠ ਸਧਾਈ, ਜਿਹੜਾ ਰੋਣ ਡਿਆ ਨਾ ਉਹਨੇ ਵੀ ਕੱਲ੍ਹ ਨੂੰ ਮਰ ਜਾਣਾ ਆ। ਭਰਮ ਮੋਹ ਕੇ ਬੰਧੇ ਬੰਧ, ਭਰਮਾਂ ਦਾ ਬੱਝਾ ਹੋਇਆ ਵਿਚਾਰਾ ਰੋਈ ਜਾਂਦਾ ਆ, ਬੰਧਨਾਂ ਦਾ ਬੱਝਾ ਹੋਇਆ, ਉਸ ਕਰਕੇ ਰੋ ਰਿਹਾ। ਸੁਪਨ ਭਇਆ ਬਖਲਾਏ ਅੰਧ, ਸੁਪਨੇ ਵਿੱਚ ਹੀ ਜੀ ਰਿਹਾ, ਸੁਪਨੇ 'ਚ ਹੀ ਆਪਣਾ ਸਮਾਂ ਬਤੀਤ ਕਰਕੇ ਜਾਂਦਾ ਆ ਤੇ ਮਾਇਆ 'ਚ ਹੀ ਬੰਦਾ ਗਲਤਾਨ ਹੋ ਕੇ ਇੱਦਾਂ ਹੀ ਚਲੇ ਜਾਂਦਾ ਆ। ਉਹਦੇ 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 'ਚ ਹੀ ਕਲਪੀ ਜਾਣ ਡਿਆ, ਬਖਲਾਇਆ ਪਿਆ ਆ। ਇਹ ਤੋਂ ਰਚਨ ਰਚਿਆ ਕਰਤਾਰ, ਭਾਈ ਇਹ ਤਾਂ ਦੁਨੀਆ ਦਾ ਸਿਸਟਮ ਬਣਿਆ ਹੋਇਆ ਆ, ਇਹਨੂੰ ਤੂੰ ਬਦਲ ਨਹੀਂ ਸਕਦਾ। ਇਹ ਤੋਂ ਰਚਨ ਰਚਿਆ ਕਰਤਾਰ, ਇਹ ਤਾਂ ਕਰਤਾਰ ਨੇ ਇੱਕ ਸਿਸਟਮ ਬਣਾਤਾ। ਆਵਤ ਜਾਵਤ ਹੁਕਮ ਅਪਾਰ। ਹੁਣ ਇਹਨੂੰ ਅਸੀਂ ਆਉਣਾ ਜਾਣਾ ਕਹਿੰਦੇ ਆ, ਜੰਮਣਾ ਮਰਨਾ ਕਹਿੰਦੇ ਆ। ਆਵਤ ਜਾਵਤ ਹੁਕਮ ਅਪਾਰ, ਉਹਦੇ ਹੁਕਮ ਦੇ ਵਿੱਚ ਇਹ ਹੋ ਰਿਹਾ। ਨਾ ਕੋ ਮੂਆ ਨਾ ਮਰਨੇ ਜੋਗ, ਕੌਣ ਮਰ ਸਕਦਾ ਹੈ? ਨਾ ਕੋਈ ਕੋਈ ਮਰਿਆ ਆ ਤੇ ਨਾ ਹੀ ਮਰਨ ਜੋਗਾ ਹੈ। ਨਾ ਬਿਨਸੇ ਅਬਿਨਾਸੀ ਹੋ ਗਏ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆ ਤੁਸੀਂ ਉਸ ਅਬਿਨਾਸੀ ਪਰਮਾਤਮਾ ਦਾ ਅੰਸ਼ ਹੋ, ਤੇ ਫਿਰ ਤੁਸੀਂ ਕਿੱਦਾਂ ਖਤਮ ਹੋ ਸਕਦੇ ਹੋ? ਕਹਿੰਦੇ ਨਾ ਬਿਨਸੇ, ਤੂੰ ਬਿਨਸ ਨਹੀਂ ਸਕਦਾ, ਖਤਮ ਨਹੀਂ ਹੋ ਸਕਦਾ। ਅਬਿਨਾਸੀ ਹੋਗ, ਕਿਉਂਕਿ ਤੂੰ ਤੇਰਾ ਜਿਹੜਾ ਅਸਲਾ ਆ ਉਹ ਤਾਂ ਅਬਿਨਾਸੀ ਆ ਨਾ, ਤੂੰ ਜੇ ਉਹਦਾ ਅੰਸ਼ ਆ ਤਾਂ ਤੂੰ ਕਿੱਦਾਂ ਖਤਮ ਹੋ ਜਾਏਗਾ?
ਬਿਲਕੁਲ।
ਜੋ ਇਹ ਜਾਣੋ ਸੋਏ ਨਾਹੇ। ਜਿਹੜਾ ਤੂੰ ਸਮਝਦਾ ਨਾ ਜਿਹੜੀ ਗੱਲ ਵੀ ਭਾਈ ਇੱਦਾਂ ਹੁੰਦਾ ਆ, ਅੱਜ ਦਾ ਸਵਰਗ ਨਰਕ ਜੇ ਉਹ ਜੰਮਣ ਮਰਨ, ਇੱਦਾਂ ਨਹੀਂ ਹੈਗਾ। ਕਹਿੰਦੇ ਜੋ ਇਹ ਜਾਣੋ ਸੋਏ ਨਾਹੇ, ਜਿੱਦਾਂ ਤੂੰ ਸਮਝਦਾ ਉੱਦਾਂ ਨਹੀਂ ਆ। ਜਾਣਨ ਹਾਰੇ ਕੋ ਬਲ ਜਾਓ, ਜੇ ਕੋਈ ਸਮਝਦਾ ਹੈ ਇਸ ਗੱਲ ਨੂੰ, ਕਹਿੰਦੇ ਮੈਂ ਉਹ ਤੋਂ ਬਲਿਹਾਰੇ ਜਾਂਦਾ। ਜਿਹਨੂੰ ਇਹ ਗੱਲ ਦੀ ਸਮਝ ਆ ਗਈ। ਕਹੋ ਨਾਨਕ ਗੁਰ ਭਰਮ ਚੁਕਾਇਆ, ਕਹਿੰਦੇ ਨਾਨਕ ਇਹਨਾਂ ਨੂੰ ਦੱਸਦੇ ਵੀ ਭਾਈ ਮੇਰਾ ਭਰਮ ਤਾਂ ਗੁਰੂ ਨੇ ਦੂਰ ਕੀਤਾ ਆ, ਗਿਆਨ ਨੇ ਦੂਰ ਕੀਤਾ ਆ। ਅਸੀਂ ਵੀ ਕਿਤੇ ਸਮਝਦੇ ਸੀਗੇ ਕਿਸੇ ਟਾਈਮ ਦੇ ਉੱਤੇ ਵੀ ਇੱਦਾਂ ਹੁੰਦਾ ਹੋਊਗਾ। ਬੜਾ ਕੁਛ ਸਾਡਾ ਗਰੁੜ ਪੁਰਾਣ ਚੋਂ ਉਹਨਾਂ ਗ੍ਰੰਥਾਂ ਦੇ ਵਿੱਚੋਂ ਆ ਗਿਆ ਹੋਇਆ ਆ। ਔਰ ਜਦੋਂ ਪ੍ਰਾਣੀ ਚੜ੍ਹਾਈ ਕਰਦਾ ਬਹੁਤ ਕੁਛ ਅਸੀਂ ਉਹ ਕਰਦੇ ਹਾਂ ਜਿਹੜੇ ਉਹਨਾਂ ਦੇ ਗ੍ਰੰਥਾਂ ਵਿੱਚ ਕੀਤਾ ਸੀ। ਉਹ ਘੜਾ ਭਰਨਾ ਹੋਵੇ, ਚਾਹੇ ਧਾ ਮਾਰਨੀ ਹੋਵੇ, ਚਾਹੇ ਹੋਰ ਬਹੁਤ ਕੁਛ ਆ, ਅਸੀਂ ਉਹ ਕੁਛ ਕਰੀ ਜਾ ਰਹੇ ਹਾਂ, ਸਾਨੂੰ ਪਤਾ ਹੀ ਨਹੀਂ। ਕਹਿੰਦੇ ਕਹੋ ਨਾਨਕ ਗੁਰ ਭਰਮ ਚੁਕਾਇਆ, ਗੁਰੂ ਨੇ ਮੇਰਾ ਭਰਮ ਦੂਰ ਕਰਤਾ। ਨਾ ਕੋਈ ਮਰੇ ਨਾ ਆਵੇ ਜਾਇਆ। ਹੁਣ ਇਹ ਤੋਂ ਕਲੀਅਰ ਗੱਲ ਕੀ ਹੋ ਸਕਦੀ? ਕਹਿੰਦੇ ਕੋਈ ਨਹੀਂ ਮਰਦਾ, ਨਾ ਕੋਈ ਜੰਮਦਾ ਮਰਦਾ, ਨਾ ਕੋਈ ਆ, ਨਾ ਕੋ ਮਰੇ ਨਾ ਆਵੇ ਜਾਇਆ, ਕੋਈ ਆਉਂਦਾ ਜਾਂਦਾ ਨਹੀਂ। ਐਵੇਂ ਇਸ ਚੱਕਰ 'ਚ ਨਾ ਪੈ ਵੀ ਜੰਮਦਾ ਮਰਦਾ ਆ ਬੰਦਾ। ਕਹਿੰਦੇ ਇੱਦਾਂ ਦਾ ਕੁਛ ਨਹੀਂ ਹੁੰਦਾ। ਹੁਣ ਜੇ ਤੁਸੀਂ ਗੁਰੂ ਅਰਜਨ ਪਾਤਸ਼ਾਹ ਦੀ ਗੱਲ ਨਹੀਂ ਮੰਨਣੀ ਤੇ ਭਾਈ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕੁਛ ਨਹੀਂ ਕਰ ਸਕਦੇ। ਬੜੇ ਸਾਰੇ ਭਾਈ ਆ ਉਹ ਅੱਗੋਂ ਕਨਫਿਊਜ਼ ਕਰੀ ਜਾਂਦੇ ਸ਼ਬਦ ਗਾ ਕੇ ਸਟੇਜਾਂ ਦੇ ਉੱਤੋਂ, ਤੇ ਉਹ ਸਾਨੂੰ ਇੱਦਾਂ ਲੱਗਦਾ ਵੀ ਵਾਕਈ ਭਾਈ ਕੁਛ ਗਾਂਹ ਹੁੰਦਾ ਆ।
ਯਪ।
ਬਹੁਤ ਜਨਮ ਵਿਛਰੇ ਤੇ ਮਾਧੋ ਜੇ ਜਨਮ ਤੁਮਾਰੇ ਲੇਖੇ, ਇੱਦਾਂ ਦੇ ਸ਼ਬਦ ਕਈ ਆ ਜਿਹੜੇ ਸਟੇਜਾਂ ਤੋਂ ਗਾਈ ਜਾਂਦੇ ਆ, ਸਾਨੂੰ ਅਰਥ ਦਾ ਪਤਾ ਨਹੀਂ ਹੁੰਦਾ, ਅਸੀਂ ਕਨਫਿਊਜ਼ ਹੋ ਕੇ ਮੰਨੀ ਜਾਂਦੇ ਗੱਲ।